Nagar kirtan ਜਾ ਰਿਹਾ ਜੀ ਅੱਜ ਪਹੂਵਿੰਡ ਸਾਹਿਬ।
ਆ ਗਏ ਭਿੱਖੀਵਿੰਡ।
ਨੂੰ ਇਹ ਬਾਹਰਲੀ ਸਾਈਡ ਤੋਂ ਆਪਾਂ ਗੇਟ ਦੀ ਲਈ ਐਂਟਰੀ। ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਜਾ ਰਿਹਾ ਜੀ ਅੱਜ ਪਹੂਵਿੰਡ ਸਾਹਿਬ। ਤੇ ਆਪਾਂ ਵੀ ਜਾ ਰਹੇ ਹਾਂ ਨਾਲ। ਨਗਰ ਕੀਰਤਨ ਤੇ ਗੱਡੀ ਲਾਈ ਆ ਤੇ ਪਹੁੰਚਾਂਗੇ ਪਹੂਵਿੰਡ ਸਾਹਿਬ। ਬਹੁਤ ਭਾਰੀ ਸੰਗਤਾਂ ਦਾ ਇਕੱਠ ਹੈਗਾ, ਦੇਖੋ ਤੁਸੀਂ। ਲਓ ਜੀ, ਨਾਲ ਨਾਲ ਸ਼ਹੀਦਾਂ ਸਾਹਿਬ ਤੋਂ ਜਦੋਂ ਸੰਗਤ ਤੁਰੀ ਹੈ ਤੇ ਉੱਥੇ ਦੇਖੋ ਤਰ੍ਹਾਂ ਤਰ੍ਹਾਂ ਦੇ ਲੰਗਰ ਦੀ ਸੇਵਾ ਚੱਲਦੀ ਵੀ ਨਾਲ। ਇਹ ਤਕਰੀਬਨ ਸਾਰੇ ਰਸਤੇ ਹੀ ਲੰਗਰ ਚੱਲਣੇ ਆ, ਤਰ੍ਹਾਂ ਤਰ੍ਹਾਂ ਦੇ, ਹਰ ਇੱਕ ਤਰ੍ਹਾਂ ਦੇ ਚਾਹ ਪਕੌੜੇ ਕੀ, ਮੈਂ ਕਹਿੰਦਾ ਚੀਜ਼ਾਂ ਗਿਣਾ ਹੀ ਨਹੀਂ ਸਕਦੇ ਵੀ ਇੰਨੇ ਲੰਗਰ ਚੱਲਦੇ ਪਏ ਆ। ਉਹ ਨਿੱਕੇ ਨਿੱਕੇ ਸੇਵਾਦਾਰ ਆ ਗਏ, ਭੁਝੰਗੀ ਆ ਗਏ, ਉਹ ਆ ਗਏ, ਓਏ ਸੇਵਾਦਾਰ ਆ ਗਏ। ਪਾਲਕੀ ਸਾਹਿਬ ਜਾ ਰਹੀ ਹੈ ਜੀ ਸੰਗਤ ਜੀ, ਦੇਖੋ। ਚੱਲੀ ਜਾਂਦੇ, ਚੱਲੀ ਜਾਂਦੇ ਅੱਗੇ ਵੀ।
ਇਹ ਅਲੱਗ-ਅਲੱਗ ਪਿੰਡਾਂ ਦੇ ਨਗਰ ਕੀਰਤਨ ਜਿਹੜੇ ਜਾ ਰਹੇ ਆ, ਉੱਥੇ ਪਹੁੰਚਣਗੇ। ਤੇ ਜਿਹੜੀ ਸ਼ਹੀਦਾਂ ਸਾਹਿਬ ਤੋਂ ਪਾਲਕੀ ਸਾਹਿਬ ਚੱਲਿਆ ਤੇ ਉਹ ਰਾਤੀ ਪਹੁੰਚਣਾ 11-12 ਵਜੇ ਦੇ ਕਰੀਬ। ਲਓ ਜੀ, ਇੱਥੋਂ ਤੱਕ ਸੀ, ਅੱਗੇ ਹੋਰ ਦਿਖਾਵਾਂਗੇ ਜਦੋਂ ਆਉਣਗੇ। ਆਓ ਬਾਜ ਪਾਇਆ।
ਬਸ ਥੋੜੀ ਜਿਹੀ ਬਣੀ ਹੈ।
ਸਵੇਰ 10 ਵਜੇ ਦੇ ਤੁਰੇ ਆ ਤੇ 2 ਤੋਂ ਉੱਤੇ ਟਾਈਮ ਹੋ ਗਿਆ ਹੋਇਆ ਤੇ ਤਕਰੀਬਨ ਹਾਲੇ ਆਪਾਂ ਅੱਧ ਵਿੱਚ ਨਹੀਂ ਪਹੁੰਚੇਗੇ, ਝਬਾਲ ਤੋਂ ਬਾਹਰ ਨਿਕਲੇ ਆ ਸਿਰਫ। ਉਹ ਜਾਂਦੇ ਸਿੰਘ, ਉਹ ਬਾਜ।
ਆ ਗਏ ਭਿੱਖੀਵਿੰਡ।
5:10 ਤੇ ਪਹੁੰਚੇ ਆ ਜੀ ਭਿੱਖੀਵਿੰਡ। 10 ਵਜੇ ਦੇ ਤੁਰੇ ਹੋਏ ਆਪਾਂ ਤੇ 5:10 ਹੋ ਗਏ ਆ, ਹੁਣ ਪਹੁੰਚੇ ਆ। ਤੇ ਲੰਗਰ ਦੇਖੋ ਸਾਈਡਾਂ ਤੇ ਲੰਗਰ, ਮੈਂ ਕਹਿੰਦਾ ਪਾਣੀ, ਚਾਹ, ਦੁੱਧ, ਮੈਂ ਕਹਿੰਦਾ ਬਾ ਕਮਾਲ ਹੈਗਾ ਜੀ। ਆਨੰਦ ਵੱਜਿਆ ਪਿਆ।
ਕੀ ਬਾ ਮਕਾਨ ਖੀਰ ਦਾ ਲੰਗਰ ਤੇ ਬੋਲਦੇ।
ਇੰਨਾ ਟਾਈਮ ਲੱਗਾ, ਹਿਸਾਬ ਲਾਓ ਵੀ ਆਹ ਜਿਹੜੇ ਮੁੰਡੇ ਹੁੱਲੜਬਾਜ਼ੀਆਂ ਕਰਦੇ ਆ, ਆਪਾਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਆ, ਪਿੱਛੇ ਰਸ਼ ਬੜਾ ਸੀਗਾ ਤੇ ਹੁੱਲੜਬਾਜ਼ੀਆਂ ਕਰਦੇ ਆਉਂਦੇ ਸੀਗੇ, ਮੋਟਰਸਾਈਕਲ ਘੁਮਾਉਂਦੇ ਸੀ ਕਦੀ ਇੱਧਰ ਨੂੰ ਕਦੀ ਇੱਧਰ ਨੂੰ, ਤੇ ਤਿੰਨ ਚਾਰ ਮੋਟਰਸਾਈਕਲ ਟੱਕਰ ਗਏ ਆਪਸ ਵਿੱਚ ਤੇ ਲੱਤਾਂ ਬਾਹਾਂ ਤੁੜਾ ਕੇ ਪਏ ਹੋਏ ਆ ਪਿੱਛੇ। ਇਸ ਕਰਕੇ ਭਾਈ ਵੀ ਜਿੰਨੇ ਵੀ ਨਗਰ ਕੀਰਤਨ ਵਿੱਚ ਆਉਣਾ ਜਾਂ ਕਿਸੇ ਮੇਲੇ ਵਿੱਚ ਜਾਣਾ ਤੇ ਭਾਈ ਆਰਾਮ ਨਾਲ ਗੱਡੀਆਂ ਚਲਾਓ ਆਪਦੀਆਂ। ਪਹੁੰਚ ਗਏ ਜੀ ਪਹੂਵਿੰਡ, ਪਹੁੰਚ ਗਏ ਜੀ ਪਹੂਵਿੰਡ ਸਾਹਿਬ ਤੇ ਬਹੁਤ ਜ਼ਿਆਦਾ ਸੰਗਤ ਆਈ ਹੋਈ ਹੈ ਇੱਥੇ। ਕਾਰ ਪਾਰਕਿੰਗ ਵਿੱਚ ਲਾ ਆਏ ਆ ਬਸ ਆਪਾਂ, ਮਾਈਕ ਮੇਰਾ ਬੰਦ ਹੋ ਗਿਆ। ਤੇ ਆਹ ਦੇਖੋ ਪੂਰਾ ਮੇਲਾ ਜਜਿਆ, ਝੂਲੇ ਲੱਗੇ ਤਰ੍ਹਾਂ ਤਰ੍ਹਾਂ ਦੇ। ਤੇ ਦੇਖੋ ਜੀ ਮੇਲਾ ਬਾਬਾ ਜੀ ਦੇ ਜਨਮ ਦਿਨ ਦਾ। ਜੀ ਗਾਇਸ ਵੀਰੇ, ਆ ਸਾਨੂੰ ਮਿਲ ਗਏ ਸਾਡੇ ਜਾਣ ਵਾਲੇ, ਠੀਕ ਹੈ। ਤੇ ਉਹ ਦੇਖੋ ਤੁਸੀਂ ਬਾਬਾ ਜੀ ਦਾ ਮੇਲਾ ਕਿੱਡਾ ਸੋਹਣਾ ਲੱਗਿਆ, ਦੇਖੋ ਝੂਲੇ ਝਾਲੇ। ਇਹ YouTube ਤੇ ਆ ਜਾਣੀ ਆ, ਠੀਕ ਹੈ, ਵੇਖ ਲਿਓ ਜੇ ਤੁਹਾਨੂੰ। ਸਤਿ ਸ੍ਰੀ ਅਕਾਲ। ਉਹ ਦੇਖੋ ਜੀ ਸੰਗਤ ਜੀ, ਪਾਣੀ ਵਾਲੀ ਟੈਂਕੀ ਦੇ ਉੱਤੇ ਝੰਡੇ ਲੱਗੇ ਬਾਬਾ ਜੀ ਦੇ ਨਾਂ ਦੇ। ਜਨਮ ਸਥਾਨ ਬਾਬਾ ਦੀਪ ਸਿੰਘ ਜੀ। ਵੈਸੇ 26 ਜਨਵਰੀ ਨੂੰ ਹੁੰਦਾ ਤੇ ਬਾਕੀ ਜਿਹੜਾ ਇਹ ਨਗਰ ਕੀਰਤਨ ਆ ਅੰਮ੍ਰਿਤਸਰ ਸਾਹਿਬ ਤੋਂ ਆਉਂਦਾ ਹੁੰਦਾ, ਅਲੱਗ-ਅਲੱਗ ਪਿੰਡਾਂ 'ਚੋਂ ਵੀ ਆਉਂਦੇ ਨੇ। ਤੇ ਇਹ ਹਿਸਾਬ ਲਾਓ ਵੀ 10 ਵਜੇ ਦੇ ਤੁਰੇ ਹੋਏ ਆ ਤੇ ਸ਼ਾਮ ਨੂੰ ਪਹੁੰਚੇ ਹੁਣ, 6 ਵੱਜ ਗਏ ਆ ਇਸ ਟਾਈਮ। ਤੇ ਹਾਲੇ ਅੰਦਰ ਮੱਥਾ ਟੇਕਣਾ ਤੇ ਉੱਥੇ ਟਾਈਮ ਦੇਖੋ ਕਿੰਨਾ ਲੱਗਦਾ ਹੈ। ਵੀਡੀਓਗ੍ਰਾਫੀ ਹੁੰਦੀ ਵੀ।
ਸੰਗਤ ਨੂੰ ਬੇਨਤੀ ਹੈ ਜੀ, ਜੈਕਾਰੇ ਨਾ ਬੁਲਾਏ ਜਾਣ। ਦਰਬਾਰ ਵਿੱਚ ਸ੍ਰੀ ਅਖੰਡ ਪਾਠ ਆਰੰਭ ਹਨ। ਕੀਰਤਨ ਦਾ ਕਾਰਜ ਚੱਲ ਰਿਹਾ ਹੈ ਜੀ।
ਦਰਬਾਰ ਸਾਹਿਬ ਦੇ ਸਰੋਵਰ ਸਾਹਿਬ ਵਾਲੀ ਸਾਈਡ ਤੇ ਆ ਗਏ ਹੋਏ ਆਪਾਂ। ਮੇਨ ਗੇਟ ਤੇ ਤਾਂ ਬਹੁਤ ਜ਼ਿਆਦਾ ਸੰਗਤ ਹੈਗੀ ਆ, ਟਾਈਮ ਜ਼ਿਆਦਾ ਲੱਗਣਾ ਸੀ, ਇਸ ਕਰਕੇ ਅਸੀਂ ਇੱਧਰ ਦੀ ਸ਼ਾਰਟਕਟ ਰਸਤੇ 'ਚ ਆ ਗਏ ਆ। ਤੇ ਬਾਕੀ ਅੰਦਰ ਚੱਲਦੇ ਹਾਂ ਹੁਣ ਆਪਾਂ। ਕੀਰਤਨ ਚੱਲ ਰਿਹਾ, ਆਵਾਜ਼ ਘੱਟ ਆਣੀ ਵੈਸੇ ਵੀ।
ਹਰ ਕੀਰਤ ਅਮਲੀ ਰਹਿਰਾਸ ਰਹਾਉ। ਹਰ ਜਨ ਕੀ ਵਡ ਭਾਗ ਜਿਨ ਹਰ ਹਰ ਸਰਦਾ ਹਰ ਪਿਆਸ। ਹਰ ਹਰ ਨਾਮ ਮਿਲੈ ਪ੍ਰਕਾਸੀ, ਮਿਲ ਗੁਣ ਪ੍ਰਗਾਸ। ਜਿਨ ਹਰ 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 ਰਸ ਨਾਮ ਪਾਇਆ, ਤੇ ਭਾਵਹੀਣ ਉਦਮ ਪਾਸ। ਜੋ ਸਤਿਗੁਰ ਸਰਣ ਸੰਤ ਧ੍ਰਿਗ ਜੀਵੈ ਧ੍ਰਿਗ। ਸਤ ਸੰਗਤ ਜਿਤ ਹਰਿ ਰਸ ਪਾਇਆ, ਨਿਰੰਜਨ ਨਾਨਕ ਨਾਮ ਪ੍ਰਗਾਸ। ਰਾਗ ਗੂਜਰੀ ਮਹੱਲਾ ਪੰਜਵਾਂ। ਕਾਹੇ ਰੇ ਮਨ ਚਿਤਵੈ ਉਦਮ, ਜਾਂ ਆਹਰ ਹਰ ਜੀਉ ਪਰਿਆ। ਸੈਲ ਪੱਥਰ ਮੈਂ ਜੰਤ ਮਹੱਲਾ ਚੌਥਾ। ਸੋ ਪੁਰਖ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ, ਹਰ ਅਗੰਮ ਅਗੰਮ ਅਪਾਰਾ। ਸਭ ਧਿਆਵੈ ਸਭ ਧਿਆਵੈ ਤੁਧ ਜੀ, ਹਰ ਸੱਚੇ ਸਿਰਜਣਹਾਰਾ। ਸਭ ਜੀਅ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ। ਹਰ ਧਿਆਵੋ ਸੰਤੋ ਜੀ ਸਾਰਾ। ਇਕ ਦਾਤੇ ਇਕ ਭਿਖਾਰੀ ਜੀ, ਸਭ ਤੇਰੇ ਚੋਜ ਵਡਾਰਾ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨ ਜਾਣਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਜੋ ਸੇਵੈ ਜੋ ਸੇਵੈ ਤੁਧ ਜੀ।
ਲਓ ਜੀ, ਦਰਸ਼ਨ ਦੀਦਾਰੇ ਕਰਕੇ ਬਾਹਰ ਆ ਗਏ ਆਪਾਂ। ਇੱਥੇ ਸਰੋਵਰ ਸਾਹਿਬ ਦੇ ਵਿੱਚ ਪੰਜ ਇਸ਼ਨਾਨਾ ਕਰਨ ਲੱਗੇ ਹੁਣ। ਆ ਜਾਓ।
ਮੰਮੀ ਨੂੰ ਕਹੋ ਭਾਈ।
ਲਓ ਜੀ, ਹੁਣ ਹਨੇਰਾ ਪੈਣਾ ਵੀ ਸ਼ੁਰੂ ਹੋ ਗਿਆ। ਪਿਛਲੀ ਵਾਰੀ ਇਸ ਵੇਲੇ ਧੁੰਦ ਸ਼ੁਰੂ ਹੋ ਗਈ ਸੀ, ਪਰ ਇਸ ਵੇਲੇ ਤਾਂ ਅਸੀਂ ਪਿੱਛੇ ਹੀ ਹੈਗੇ ਸੀ, ਆਏ ਨਹੀਂ ਸੀਗੇ। 8 ਵਜੇ ਪਹੁੰਚੇ ਸੀਗੇ ਤੇ ਧੁੰਦ ਬੜੀ ਪੈਣ ਲੱਗ ਪਈ ਸੀ। ਐਤਕੀ ਹੁਣ ਹਨੇਰਾ ਪੈਣਾ ਸ਼ੁਰੂ ਹੋ ਗਿਆ ਤੇ ਬਸ ਹੁਣ ਇਸ ਤੋਂ ਬਾਅਦ ਆਪਾਂ ਹੁਣ ਚਾਲੇ ਪਾਉਣੇ ਆ। ਲੰਗਰ ਪ੍ਰਸ਼ਾਦਾ ਤਾਂ ਰਸਤੇ ਦੇ ਵਿੱਚ ਹੀ ਫਿਰ ਛਕਾਂਗੇ, ਵਾਧੂ ਲੰਗਰ ਲੱਗੇ ਰਸਤੇ ਵਿੱਚ। ਪੰਜ ਇਸ਼ਨਾਨਾ ਕਰਨ ਲੱਗੇ ਨੇ। ਤੂੰ ਨਹੀਂ ਕਰਨਾ ਪੰਜ ਇਸ਼ਨਾਨਾ?
ਮੱਥਾ ਟੇਕ ਕੇ ਕਰੂੰਗਾ।
ਉਹ ਤਾਂ ਕੋਈ ਨਹੀਂ, ਫਿਰ ਕੀ ਆ, ਉਹ ਨਹੀਂ ਕੋਈ ਗੱਲ ਹੁੰਦੀ।
ਪਹਿਲਾਂ ਕਰੀਦਾ ਆ।
ਇੱਧਰਲੀ ਸਾਈਡ ਤੋਂ ਥੋੜ੍ਹੀ ਜਿਹੀ ਸੰਗਤ ਘੱਟ ਹੈਗੀ ਆ, ਸਰੋਵਰ ਸਾਹਿਬ ਵਾਲੀ ਸਾਈਡ ਤੇ। ਦਰਬਾਰ ਦੇ ਅੰਦਰ ਬਹੁਤ ਜ਼ਿਆਦਾ ਸੰਗਤ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੇ ਮੋਬਾਈਲ, ਪਰਸ ਤੇ ਬੱਚਿਆਂ ਦਾ ਖਾਸ ਕਰ ਧਿਆਨ ਰੱਖਿਓ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਜੋੜਾ ਘਰ ਇੱਥੇ ਜੋੜੇ ਲਾਏ ਆਪਾਂ, ਉਹ ਪਰਲੀ ਸਾਈਡ ਤੇ, ਉਹ ਉਧਰੋਂ ਲਿਆਉਣੇ ਪੈਣੇ। ਥੋੜ੍ਹਾ ਜਿਹਾ ਅੱਗੇ ਹੋ ਜਾਓ। ਇਹ ਦੇਖੋ ਬਾਹਰ ਬਾਹਰ ਹਾਲੇ ਤੱਕ ਸੰਗਤ ਕਿੰਨੀ ਹੈ ਤੇ ਇੱਧਰ ਦੀ ਜਾਣਾ ਹੁੰਦਾ ਮੇਨ ਗੇਟ ਦੇ ਅੰਦਰ।
ਕਿੱਥੇ ਜੋੜੇ ਜਮਾ ਕਰਾਏ ਸੀ?
ਆਹ ਥੋੜ੍ਹਾ ਜਿਹਾ ਅੱਗੇ ਫੜਾ ਦੇ ਟੋਕਨ, ਟੋਕਨ ਫੜਾ ਦੇ,
ਵਾਹਿਗੁਰੂ ਜੀ ਕਾ ਖਾਲਸਾ,
ਫੜਾ ਦੇ ਟੋਕਨ ਬੇਟਾ।
ਵਾਹਿਗੁਰੂ ਜੀ। ਸਰੋਵਰ ਥਾਣੀ ਜਾ ਕੇ ਸੰਗਤ ਮੱਥਾ ਟੇਕ ਲੈ, ਪਿਛਲੇ ਬੰਨੇ ਰਸ਼ ਘੱਟ ਆ।
ਉਹ ਜੋੜੇ ਆ ਗਏ ਆਪਣੇ ਸਾਹਮਣੇ।
ਸਰੋਵਰ ਥਾਣੀ ਚਲੇ ਜਾਓ, ਮੱਥਾ ਟੇਕ ਲਓ, ਦਰਸ਼ਨ ਦਿਦਾਰੇ ਕਰਨੇ ਆ ਤੇ
ਲਓ ਜੀ, ਆ ਗਏ ਜੋੜੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਕ ਲੇਂਗੇ ਪੁੱਤ? ਜੋੜੇ ਪੈਂਦੇ ਪਏ ਆ। ਪੈ ਗਏ ਜੋੜੇ ਕਿ ਨਹੀਂ?
ਪੈ ਗਏ ਆ।
ਚਲੋ। ਪਿਛਲੀ ਵਾਰੀ ਇੱਥੇ ਜਦੋਂ ਆਇਆ ਤਾਂ ਧੁੰਦ ਬੜੀ ਪੈ ਗਏ। ਚਾਲੇ ਘਰਾਂ ਨੂੰ। ਹਾਂ, ਤਿਆਰੀ ਆ। ਇਹ ਸਰੋਵਰ ਦੀ ਬੈਕ ਸਾਈਡ ਤੇ ਆਪਾਂ ਜਾ ਰਹੇ ਹਾਂ ਜੀ। ਪਹੂਵਿੰਡ ਸਾਹਿਬ, ਬਾਬਾ ਦੀਪ ਸਿੰਘ ਜੀ ਦਾ ਜਿੱਥੇ ਜਨਮ ਹੋਇਆ ਸੀਗਾ। ਤੇ ਪਿਛਲੀ ਵਾਰੀ ਕੀ ਹਰ ਵਾਰੀ ਜਦੋਂ ਵੀ ਆਣੇ ਆਪਾਂ ਤਕਰੀਬਨ ਸਵੇਰ 10 ਕੁ ਵਜੇ ਤੁਰੀਦਾ ਤੇ 7-8 ਵਜੇ ਪਹੁੰਚੀਦਾ। ਐਤਕੀ 6 ਕੁ ਵਜੇ ਆ ਗਏ ਸੀ ਆਪਾਂ ਤੇ ਹੁਣ ਮੇਰੇ ਹਿਸਾਬ ਨਾਲ 7, 7:15 ਦਾ ਟਾਈਮ ਹੋ ਗਿਆ ਸ਼ਾਇਦ, ਵੇਖ ਲੈਂਦੇ ਹਾਂ ਬਾਕੀ। ਤੇ 6:45 ਹੋਏ ਆ, 6:45 ਹੋ ਗਏ ਆ। ਤੇ ਅੱਜ ਥੋੜ੍ਹਾ ਜਿਹਾ ਵੈਸੇ ਸਦਿਆਂ ਆ ਗਏ ਸੀਗੇ, ਨਹੀਂ ਤਾਂ ਲੇਟ ਹੋ ਜੀਦਾ, ਕਿਉਂਕਿ ਸੰਗਤ ਬੜੀ ਹੁੰਦੀ ਰਾਹ ਦੇ ਵਿੱਚ, ਲੰਗਰ ਚੱਲਦੇ ਆ ਜਗ੍ਹਾ ਜਗ੍ਹਾ ਤੇ, ਸੰਗਤ ਬਹੁਤ ਇਕੱਠੀ ਹੋਈ ਹੁੰਦੀ ਆ, ਟਾਈਮ ਲੱਗ ਜਾਂਦਾ। ਹੋ ਸਕਦਾ ਮੇਰੀ ਆਵਾਜ਼ ਘੱਟ ਆਉਂਦੀ ਹੋਵੇ ਕਿਉਂਕਿ ਮਾਈਕ ਮੇਰਾ ਬੰਦ ਹੋ ਗਿਆ ਤੇ ਸਿੱਧਾ ਹੀ ਬੋਲਦੇ ਪਏ ਹੁਣ ਆਪਾਂ।
ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ ਸਭ।
ਇੱਧਰ ਆ ਕੇ ਸੰਗਤ ਹੋਰ ਘਟ ਗਈ ਆ।
ਬੂਟਿਆਂ ਦੇ ਵਿੱਚ ਲੜੀਆਂ ਲਾਈਆਂ ਹਰੇ ਰੰਗ ਦੀਆਂ, ਕਿੱਡੀਆਂ ਸੋਹਣੀਆਂ ਲੱਗਦੀਆਂ ਪਈਆਂ ਨੇ। ਆਹ ਖਜੂਰ ਨੂੰ ਨੀਲੀ ਲਾਈਟ ਲਾਈ ਆ। ਆਹ ਦੇਖੋ, ਉੱਪਰੋਂ ਰੋਸ਼ਨੀ ਜ਼ਿਆਦਾ ਪੈਣ ਕਰਕੇ ਪੂਰੀਆਂ ਦਿਖਦੀਆਂ ਨਹੀਂ ਵਿੱਚ ਦੀ ਫੋਨ ਦੇ। ਖਜੂਰਾਂ ਸਾਰੀਆਂ ਨੀਲੀਆਂ ਕਰ ਰੱਖੀਆਂ। ਚੰਦਰਮਾ ਵੀ ਦੇਖੋ ਪੂਰਾ ਸਿਖਰ ਤੇ ਚੜਿਆ ਹੋਇਆ ਅੱਜ। ਲਓ ਜੀ, ਆ ਗਏ ਆ ਬਾਹਰ ਆਪਾਂ ਬਾਜ਼ਾਰ ਦੇ ਵਿੱਚ ਤੇ ਹੁਣ ਗੱਡੀ ਕੱਢਾਂਗੇ ਤੇ ਫੇਰ ਚੱਲਦੇ ਆਂ। ਉਹ ਦੇਖੋ ਜੀ ਆਇਆਂ ਨੂੰ। ਇਹ ਬਾਹਰਲੀ ਸਾਈਡ ਤੋਂ ਆਪਾਂ ਗੇਟ ਦੀ ਲਈ ਐਂਟਰੀ।
ਵਾਹਿਗੁਰੂ, ਗੱਡੀਆਂ ਪਾਰਕਿੰਗ ਜਮ੍ਹਾਂ ਕਰਾਓ ਵਾਹਿਗੁਰੂ ਜੀ।
ਪਾਲਕੀ ਸਾਹਿਬ ਹੁਣ ਪਹੁੰਚੀ ਹੈ ਜੀ, ਵੇਲੇ ਸਿਰ ਹੀ ਆ ਗਿਆ ਅੱਜ ਵੀ।
ਬਸ।
ਹੈਂ,
ਨਾ ਜੀ।
ਵਾਪਸੀ ਦਿਖਾਉਣੀ, ਬਸ ਵਾਪਸੀ ਚੱਲੇ ਆਪਾਂ ਘਰ ਨੂੰ।
ਹਾਂ।
ਹਨੇਰਾ ਕਾਫੀ ਪੈ ਗਿਆ ਹੈ, 8 ਵੱਜ ਗਏ।
ਬਹੁਤ। 8 ਵਜੇ। ਪਿੱਛੇ ਜਾਏ, ਅੱਗੇ ਆਉਂਦੀ ਹੈ।
ਹੁਣ ਪਹੁੰਚਿਆ ਜੇ Nagar kirtan ਜਿਹੜਾ ਦਰਬਾਰ ਸਾਹਿਬ ਤੋਂ ਹੁੰਦਾ ਨਾ।
ਬਾਹਰ ਕਰਤਾ ਨਹੀਂ ਬਾਹਰ। ਬਾਬਾ ਵੀਰ ਬਾਬਾ ਜੀ ਦੇ।
ਜਿੱਥੋਂ ਆਪਾਂ Nagar kirtan ਚ ਤੁਰੇ ਸੀ ਤੇ ਸੇਮ ਉਸੇ ਜਗ੍ਹਾ ਤੇ ਵਾਪਸ ਆ ਗਏ ਆ। ਇੱਥੋਂ ਤੁਰੇ ਸੀਗੇ ਤੇ ਇੱਥੇ ਹੀ ਆ ਗਏ ਹੁਣ ਵਾਪਸ ਆਪਾਂ, ਹਨਾ। ਤੇ ਇਹ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਅੰਮ੍ਰਿਤਸਰ ਤੋਂ।
ਬਸ।
ਇਧਰ ਨੂੰ ਹੁਣ ਚੌਂਕ ਵੱਲ ਨੂੰ ਘੁਮਾ ਲਓ ਇੱਧਰ ਨੂੰ। ਲਓ ਜੀ, ਹੁਣ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਆਪਾਂ ਘਰ ਨੂੰ ਚਾਲੇ ਪਾਈਏ ਹੁਣ, ਠੀਕ ਹੈ।
ਵਾਹਿਗੁਰੂ।